आज पुलिस जिला खन्ना की एसएसपी डॉक्टर ज्योति यादव बैंस ने विधानसभा खन्ना के गांवों के सरपंच, पंच व मोहतबरों के साथ मीटिंग की और पंजाब सरकार द्वारा पिछले 3 महीनों में नशे के खिलाफ शुरू की गई नशा विरोधी मुहिम में अपनी उपलब्धियां साझा की। इस मौके पर एसएसपी डॉक्टर ज्योति यादव बैंस ने कहा कि हमने पिछले 3 महीनों के दौरान नशा विरोधी एक्ट की धारा 185 के तहत मामला दर्ज किया। करीब 380 से 390 नशा तस्करों को रजिस्टर करके गिरफ्तार करके जेल भेजा गया। इसके अलावा ओट क्लिनिक में 300 से अधिक नए लोगों को रजिस्टर किया गया। 100 से अधिक लोगों को नशा मुक्ति केंद्र में दाखिल करवाया गया। इसके अलावा जो लोग पहले नशा कारोबार में संलिप्त थे, उनके खिलाफ नशा विरोधी एक्ट के तहत कार्रवाई की गई। यह कार्रवाई गांव की पंचायतों के सहयोग से की गई, ताकि वे दोबारा नशे के कारोबार में ना जाएं। इसके अलावा खन्ना पुलिस ने खन्ना क्षेत्र में फैक्ट्रियों के मालिकों से भी संपर्क स्थापित किया। अगर कोई व्यक्ति प्राइवेट नौकरी करने का इच्छुक है तो उसे सहयोग किया जाएगा। एसएसपी ने नशा तस्करों को सख्त चेतावनी देते हुए कहा कि वे ना तो पुलिस जिला खन्ना के क्षेत्र में नशा बेचने के लिए कोई ग्राहक ढूंढे और ना ही यहां किसी को नशा बेचे। जो भी व्यक्ति नशे का कारोबार करना चाहता है, वह पुलिस जिला खन्ना के क्षेत्र से बाहर ही करे। पुलिस जिला खन्ना ने अलग अलग टीमें बनाकर ऐसे व्यक्तियों पर कड़ी नजर रखी हुई है। उन्होंने कहा कि हम नशा तस्करों को पुलिस जिला खन्ना के क्षेत्र में दोबारा नशा बेचने नहीं देंगे। खन्ना से जतिंदर कुमार जुगनू की रिपोर्ट।
ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਾ ਵਿਰੁੱਧ ਜੋ ਐਂਟੀ ਡਰੱਗ ਮੁਹਿੰਮ ਚੱਲ ਰਹੀ ਹੈਗੀ, ਉਹਦੇ ਅੰਡਰ ਹੀ ਅੱਜ ਸਦਰ ਖੰਨਾ ਵਿਖੇ ਅੱਜ ਸਦਰ ਖੰਨਾ ਦੇ ਜਿੰਨੇ ਵੀ ਪਿੰਡ ਹੈ, ਉਹਨਾਂ ਦੇ ਸਰਪੰਚ, ਉਹਨਾਂ ਦੇ ਮੋਤਬਰ ਬੰਦੇ, ਉਹਨਾਂ ਦੇ ਜੋ ਪਿੰਡ ਰਾਖੀ ਕਮੇਟੀ ਦੇ ਮੈਂਬਰਸ ਹੈ ਤੇ ਹੋਰ ਵੀ ਜੋ ਪਿੰਡਾਂ ਦੇ ਮੈਂਬਰਸ ਹੈ, ਉਹਨਾਂ ਦੀ ਇੱਕ ਮੀਟਿੰਗ ਰੱਖੀ ਗਈ ਹੈ। ਤੇ ਜੋ ਹੁਣ ਤੱਕ ਦੀ ਸਾਡੀ ਕਾਰਗੁਜ਼ਾਰੀ ਰਹੀ ਹੈ ਇਸ ਯੁੱਧ ਨਸ਼ਾ ਵਿਰੁੱਧ ਦੇ ਅੰਦਰ ਤੇ ਉਹਦੇ ਨਾਲ ਨਾਲ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਵੇਂ ਇਸ ਮੁਹਿੰਮ ਨੂੰ ਅੱਗੇ ਸਿਰੇ ਤੱਕ ਲੈ ਕੇ ਜਾਈਏ, ਉਸ ਚੀਜ਼ ਦੇ ਰਿਗਾਰਡਿੰਗ ਅੱਜ ਦੀ ਮੀਟਿੰਗ ਹੈਗੀ। ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਸਾਡਾ ਇੱਕ ਪਰਪਸ ਹੈ। ਉਹਦੇ ਨਾਲ ਨਾਲ ਲੋਕਾਂ ਨੂੰ ਹੋਰ ਸਰਕਾਰ ਦੇ ਜੋ ਹੁਣ ਤੱਕ ਦੀ ਕਾਰਗੁਜ਼ਾਰੀ ਉਹਦਾ, ਪੰਜਾਬ ਪੁਲਿਸ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਉਹਦੇ ਬਾਰੇ ਦੱਸਣਾ ਤੇ ਅੱਗੇ ਲੋਕਾਂ ਦਾ ਕਿਵੇਂ ਹੋਰ ਸਹਿਯੋਗ ਸਾਨੂੰ ਮਿਲ ਸਕਦਾ, ਉਹਦੇ ਬਾਰੇ ਅੱਜ ਦੀ ਮੀਟਿੰਗ ਰੱਖੀ ਗਈ ਹੈ।
ਮੈਡਮ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੁਹਾਡਾ ਪ੍ਰਚਾਰ ਸ਼ੁਰੂ ਕੀਤਾ ਗਿਆ, ਉਸ ਤੋਂ ਬਾਅਦ ਕਿੰਨੀ ਕੁ ਜਿਹੜੀ ਸਫਲਤਾ ਮਿਲੀ ਹੈਗੀ ਜੀ ਖੰਨਾ ਪੁਲਿਸ ਜ਼ਿਲ੍ਹੇ ਨੂੰ ਬਾਕੀਆਂ ਦੀ?
ਜੋ ਖੰਨਾ ਜ਼ਿਲ੍ਹਾ ਹੈਗਾ, ਉਹ ਇੱਕ ਬੜਾ ਮੇਨ ਟ੍ਰਾਂਜ਼ਿਟ ਰੂਟ ਦੇ ਉੱਪਰ ਪੈਂਦਾ ਹੈਗਾ। ਜੀਟੀ ਰੋਡ ਇੱਥੋਂ ਕ੍ਰਾਸ ਕਰਦਾ ਹੈ, ਜੋ ਸਮਰਾਲਾ ਚੰਡੀਗੜ੍ਹ ਹਾਈਵੇ ਖੰਨਾ ਤੋਂ ਕ੍ਰਾਸ ਕਰਦਾ ਹੈਗਾ ਤੇ ਖੰਨਾ ਆਪ ਵੀ ludhiana ਦਾ ਸਰਾਊਂਡਿੰਗ ਏਰੀਆ ਹੈਗਾ ਤੇ ਇੱਥੇ ਜੋ ਪੈਡਲਿੰਗ ਹੈਗੀ, ਸਮਾਲ ਟਾਈਮ ਪੈਡਲਿੰਗ ਜਿਹਨੂੰ ਕਹਿ ਸਕਦੇ, ਇੱਕ ਜੋ ਯੂਸੇਜ ਡਰੱਗ ਦੀ ਹੈਗੀ, ਉਹ ਇੱਥੇ ਫਿਰ ਵੀ ਸੀਗੀ। ਵੱਡੇ ਸਪਲਾਇਰਸ ਤਾਂ ਇੱਥੇ ਨਹੀਂ ਸੀਗੇ, ਬਟ ਫਿਰ ਵੀ ਬੀਤੇ 3 ਮਹੀਨਿਆਂ ਦੇ ਵਿੱਚ ਅਸੀਂ ਤਕਰੀਬਨ 185 ਤੋਂ ਉੱਪਰ FIRs ਦੇ ਚੁੱਕੇ ਹਾਂ ਖਾਲੀ NDPS ਦੀ, ਤੇ ਇਹਦੇ ਉਨ FIRs ਦੇ ਅੰਡਰ ਅਸੀਂ 380 ਤੋਂ 90 ਦੇ ਵਿੱਚ ਵਿੱਚ ਅਸੀਂ ਸਪਲਾਇਰ ਤੇ ਪੈਡਲਰਸ ਨੂੰ ਫੜ ਚੁੱਕੇ ਹਾਂ ਤੇ I think 300 ਤੋਂ ਉੱਪਰ ਅਸੀਂ ਓਟ ਕਲੀਨਿਕਸ ਜੋ ਨਵੇਂ ਭਰਤੀ ਹੈ, ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਵੱਲ ਵੀ ਲੈ ਕੇ ਜਾ ਰਹੇ ਤਾਂ ਉੱਥੇ ਕਰਾ ਚੁੱਕੇ ਹਾਂ। 100 ਦੇ ਤਕਰੀਬਨ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਚੁੱਕੇ ਹਾਂ। ਇਹਦੇ ਨਾਲ ਨਾਲ ਬੜੇ ਸਾਰੇ ਇੱਦਾਂ ਦੇ ਪਰਸਨ ਹੈ ਜਿਹੜੇ ਪਹਿਲਾਂ ਡਰੱਗ ਦਾ ਕਾਰੋਬਾਰ ਜਾਂ ਜਿਨ੍ਹਾਂ ਦੇ ਉੱਪਰ ਪਹਿਲਾਂ NDPS act ਦੇ ਅੰਡਰ FIRs ਵਗੈਰਾ ਸੀਗੀਆਂ ਤੇ ਹੁਣ ਉਹ ਕੰਮ ਨਹੀਂ ਕਰਦੇ, ਤੇ ਪੰਚਾਇਤ ਦੇ ਸਹਿਯੋਗ ਨਾਲ ਉਹਨਾਂ ਦੇ ਉੱਪਰ ਫਿਰ ਬਣਦੀ ਕਾਨੂੰਨੀ ਕਾਰਵਾਈ, ਜੋ ਰੋਕੂ ਕਾਰਵਾਈ ਜਿਹਨੂੰ ਕਹਿੰਦੇ, ਉਹ ਕੀਤੀ ਗਈ ਤਾਂ ਕਿ ਇੱਕ ਲੀਗਲੀ ਵੀ ਉਹਨਾਂ ਨੂੰ ਰੋਕਾ ਜਾ ਸਕੇ ਕਿ ਇਸ ਚੀਜ਼ ਵੱਲ ਦੁਬਾਰਾ ਨਾ ਜਾਏ। ਤੇ ਇਹਦੇ ਨਾਲ ਨਾਲ ਪੁਲਿਸ ਜੋ ਇੰਡਸਟਰੀ ਹੈ ਖੰਨਾ ਵਿਖੇ, ਉਹਨਾਂ ਦੇ ਨਾਲ ਵੀ ਟਾਈ ਅਪ ਕਰਦੀ ਹੈਗੀ ਤੇ ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈਗਾ, ਤੇ ਅਗਰ ਕੋਈ ਵੀ ਨੌਕਰੀ ਕਰਨਾ ਚਾਹੁੰਦਾ ਹੈਗਾ ਤੇ ਜਿਹਨੂੰ ਕੰਮ ਰੋਜ਼ਗਾਰ ਦੀ ਲੋੜ ਹੈਗੀ, ਅਸੀਂ ਉਹਨਾਂ ਦਾ ਵੀ ਟਾਈ ਅਪ ਕਰਾਉਂਦੇ ਹੈ ਤਾਂ ਕਿ ਫੁੱਲ ਸਰਕਲ ਇੱਕ ਜੋ ਡੀ ਐਡਿਕਸ਼ਨ ਦਾ ਉਹਨੂੰ ਅਸੀਂ ਪੂਰਾ ਕਰ ਪਾਏ।
ਮੈਡਮ, ਕੀ ਕਹਿਣਾ ਚਾਹੇਂਗੇ, ਜਿਹੜਾ ਨਸ਼ਾ ਸਮਗਲਰ ਨੇ ਉਹਨੂੰ ਕੀ ਸੁਨੇਹਾ ਦੇਣਾ ਚਾਹੋਗੇ, ਸਖਤ ਚੇਤਾਵਨੀ?
ਜੀ, ਸੁਨੇਹਾ ਸਾਡਾ ਉਹੀ ਹੈਗਾ ਕਿ ਸਾਡੇ ਏਰੀਆ ਵਿਖੇ ਨਾ ਤਾਂ ਡਰੱਗ ਨੂੰ ਵੇਚੋ ਤੇ ਨਾ ਹੀ ਇੱਥੇ ਕੋਈ ਕੰਜ਼ਿਊਮਰ ਲੱਭਣ ਦੀ ਕੋਸ਼ਿਸ਼ ਕਰੋ। ਅਸੀਂ ਇੱਥੇ ਤੁਹਾਡਾ ਕੰਮ ਨਹੀਂ ਚੱਲਣ ਦੇਣਾ ਹੈਗਾ। ਤੁਸੀਂ ਦੇਖ ਹੀ ਰਹੇ ਹੋ, ਸਾਡੀ ਪੁਲਿਸ ਬਹੁਤ ਤੰਦਰੁਸਤੀ ਦੇ ਨਾਲ ਜਿੱਥੇ ਵੀ ਜੋ ਕੁਝ ਸੁਨਸਾਨ ਜਗ੍ਹਾ ਥਾਵਾਂ ਜਿੱਥੇ ਡਰੱਗ ਵਗੈਰਾ ਲੈਂਦੇ ਸੀਗੇ, ਉੱਥੇ ਕੰਟੀਨਿਊਸਲੀ ਡੋਮੀਨੇਟ ਕਰਕੇ ਰੱਖ ਰਹੀ ਹੈ। ਉਹਦੇ ਨਾਲ ਨਾਲ ਸਰਚ ਵਗੈਰਾ ਹੈ। ਪੁਲਿਸ ਨੇ ਆਪਣਾ ਪੂਰਾ ਸਪੈਸ਼ਲ ਬ੍ਰਾਂਚ ਦਾ ਇੰਟੈਲੀਜੈਂਸ ਵੱਲੋਂ ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ, ਉਹਨੂੰ ਯੂਜ਼ ਕਰਦੇ ਹੋਏ ਅਸੀਂ ਰੇਡਸ ਵਗੈਰਾ ਵੀ ਕਰਦੇ। ਪੰਜਾਬ ਸਰਕਾਰ ਵੱਲੋਂ ਇੱਕ ਸੇਫ ਪੰਜਾਬ ਟਿਪ ਲਾਈਨ ਸ਼ੁਰੂ ਕੀਤੀ ਗਈ ਹੈ। ਉੱਥੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਵੀ ਅਸੀਂ ਇਮੀਡੀਏਟਲੀ ਐਕਟ ਕਰਦੇ ਹੋਏ ਐਕਸ਼ਨ ਲੈਂਦੇ, ਤੇ ਅਸੀਂ ਆਪਣੇ ਵੱਲੋਂ ਤਾਂ 100% ਕਮਿਟਡ ਵੀ ਹੈ ਤੇ ਸਾਡੇ ਵੱਲੋਂ 100% ਕਮਿਟਮੈਂਟ ਦੇ ਨਾਲ ਹੀ ਕੰਮ ਕੀਤਾ ਜਾ ਰਿਹਾ ਹੈਗਾ, ਤੇ ਸਾਡੇ ਏਰੀਆ ਦੇ ਵਿੱਚ ਤਾਂ ਅਸੀਂ ਡਰੱਗ ਨੂੰ ਨਹੀਂ ਵੇਚਣ ਦੇਣਾ ਤੇ ਉਹਨਾਂ ਦੀ ਇੱਥੇ ਤਾਂ ਦਾਲ ਨਹੀਂ ਗਲਣੀ।